ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਬਣਾ ਕੇ ਤਿਆਰ ਕਰਾਂਗੇ ਬਨਾਨਾ ਕੁਲਫੀ। ਇਹ ਬਨਾਨਾ ਕੁਲਫੀ ਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਪੱਕੇ ਹੋਏ ਅਸੀਂ ਕੇਲੇ ਲਏ ਆ, ਇਹਨਾਂ ਦਾ ਛਿਲਕਾ ਉਤਾਰ ਲੈਨੇ। ਕੇਲਿਆਂ ਨੂੰ ਅਸੀਂ ਛਿੱਲ ਲਿਆ ਵਾ, ਹੁਣ ਇਹਨਾਂ ਦੀ ਅਸੀਂ ਕਟਿੰਗ ਕਰ ਲੈਨੇ। ਬਰੀਕ ਸਲਾਈਸਾਂ ਕੱਟ ਲਾਂਗੇ, ਨਾ ਜ਼ਿਆਦਾ ਬਰੀਕ ਨਾ ਜ਼ਿਆਦਾ ਮੋਟੀਆਂ। ਕੇਲਿਆਂ ਦੀ ਕਟਿੰਗ ਕਰ ਲਈ ਆ। ਹੁਣ ਅਸੀਂ ਇੱਕ ਡੱਬਾ ਲੈ ਲਿਆ ਵਾ, ਏਅਰ ਟਾਈਟ ਅਸੀਂ ਡੱਬਾ ਲਿਆ ਵਾ, ਇਹਦੇ ਵਿੱਚ ਸਾਰੇ ਪੀਸਾਂ ਨੂੰ ਪਾ ਲਾਂਗੇ ਅਸੀਂ। ਇਹਨੂੰ ਅਸੀਂ ਟਾਈਟ ਬੰਦ ਕਰਕੇ ਫ੍ਰਿਜ ਦੇ ਵਿੱਚ 2 ਘੰਟਿਆਂ ਲਈ ਅਸੀਂ ਇਹਨੂੰ ਫਰੋਜ਼ਨ ਕਰ ਲੈਂਦੇ ਹਾਂ। ਕੇਲਿਆਂ ਨੂੰ ਅਸੀਂ ਫਰੀਜ਼ਰ ਦੇ ਵਿੱਚ ਫਰੋਜ਼ਨ ਕਰਨ ਵਾਸਤੇ ਰੱਖਿਆ ਸੀ। ਇਹਨੂੰ 2 ਘੰਟੇ ਦਾ ਸਮਾਂ ਹੋ ਗਿਆ ਸੀ। ਕੇਲੇ ਇੱਕਦਮ ਫਰੋਜ਼ਨ ਹੋ ਗਏ, ਬਰਫ਼ ਦੀ ਤਰ੍ਹਾਂ ਬਣ ਗਏ। ਮਿਕਸੀ ਦਾ ਜੱਗ ਲੈ ਲੈਂਦੇ ਆ, ਇਹਦੇ ਵਿੱਚ ਇਹਨਾਂ ਸਾਰੇ ਕੇਲਿਆਂ ਨੂੰ ਪਾ ਲੈਂਦੇ ਆ। ਇਹਨਾਂ ਕੇਲਿਆਂ ਨੂੰ ਅਸੀਂ ਗ੍ਰਾਈਂਡ ਕਰ ਲੈਂਦੇ ਆ। ਕੇਲਿਆਂ ਨੂੰ ਅਸੀਂ ਪੀਸ ਲਿਆ ਵਾ। ਜਿਹੜੇ ਕੇਲਿਆਂ ਨੂੰ ਅਸੀਂ ਫਰੋਜ਼ਨ ਕੀਤਾ ਸੀ, ਇੱਕਦਮ ਅਸੀਂ ਸਮੂਥ ਪੀਸ ਲਿਆ। ਅੱਧਾ ਕੱਪ ਦੁੱਧ ਦਾ ਇਹਦੇ ਵਿੱਚ ਪਾ ਲੈਂਦੇ ਆ। ਇੱਕ ਛੋਟੀ ਬਾਉਲ ਤਾਜ਼ੀ ਮਲਾਈ ਲਈ ਅਸੀਂ, ਮਲਾਈ ਨੂੰ ਇਹਦੇ ਵਿੱਚ ਪਾ ਲੈਂਦੇ ਹਾਂ। ਜੇ ਤੁਹਾਡੇ ਕੋਲ ਕਰੀਮ ਹੈ ਤਾਂ ਤੁਸੀਂ ਕਰੀਮ ਪਾ ਸਕਦੇ ਜੀ। ਅਸੀਂ ਕਰੀਮ ਦੀ ਜਗ੍ਹਾ ਤੇ ਮਲਾਈ ਪਾਈ ਹੈ। ਕੁਲਫੀ ਨੂੰ ਅਸੀਂ ਕਰੀਮੀ ਬਣਾਉਣ ਵਾਸਤੇ 2-3 ਚਮਚੇ ਅਸੀਂ ਮਲਾਈ ਦੇ ਪਾ ਲਏ ਆ। 2 ਚਮਚੇ ਅਸੀਂ ਸੁੱਕਾ ਦੁੱਧ ਪਾਵਾਂਗੇ। ਅਸੀਂ 2 ਚਮਚੇ ਸ਼ਹਿਦ ਦੇ ਪਾਵਾਂਗੇ, ਕਿਉਂਕਿ ਕੇਲੇ ਵੀ ਮਿੱਠੇ ਆ, ਇਸ ਕਰਕੇ ਅਸੀਂ ਨਾ ਤੇ ਅਸੀਂ ਪਾਵਾਂਗੇ ਮਿਸ਼ਰੀ, ਨਾ ਕੋਈ ਕੰਡੈਂਸਡ ਮਿਲਕ ਤੇ ਨਾ ਹੀ ਅਸੀਂ ਇਹਦੇ ਵਿੱਚ ਕੋਈ ਸ਼ੱਕਰ ਪਾਵਾਂਗੇ, ਨਾ ਹੀ ਖੰਡ ਪਾਵਾਂਗੇ। ਅਸੀਂ ਸ਼ਹਿਦ ਪਾਵਾਂਗੇ ਇਹਦੇ ਵਿੱਚ। ਹੁਣ ਅਸੀਂ ਇਹਨੂੰ ਦੁਬਾਰਾ ਗ੍ਰਾਈਂਡ ਕਰ ਲੈਂਦੇ ਹਾਂ। ਰੁਕ ਰੁਕ ਕੇ ਅਸੀਂ ਇਹਨੂੰ ਗ੍ਰਾਈਂਡ ਕਰਾਂਗੇ। ਅਸੀਂ ਮਿਕਸੀ ਨੂੰ ਸਲੋ ਸਲੋ ਚਲਾ ਕੇ ਤੇ ਇਹਨੂੰ ਅਸੀਂ ਗ੍ਰਾਈਂਡ ਕਰ ਲਿਆ ਇੱਕ ਵਾਰੀ ਫੇਰ। ਬਹੁਤ ਹੀ ਵਧੀਆ ਕਰੀਮੀ ਟੈਕਸਚਰ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ ਕੁਲਫੀਆਂ। ਨਾ ਸਾਨੂੰ ਜ਼ਰੂਰਤ ਪਈ ਇਹਦੇ ਵਿੱਚ ਕੰਡੈਂਸਡ ਮਿਲਕ ਪਾਉਣ ਦੀ, ਨਾ ਕੋਈ ਕਰੀਮ। ਬਿਨਾਂ ਕਰੀਮ ਤੋਂ ਹੀ ਅਸੀਂ ਬਣਾ ਕੇ ਇਹ ਬਨਾਨਾ ਕੁਲਫੀਆਂ ਤਿਆਰ ਕਰਾਂਗੇ। ਇੱਧਰ ਅਸੀਂ ਕੁਲਫੀਆਂ ਦਾ ਮੋਲਡ ਲੈ ਲਏ ਆ। ਇਹਨਾਂ ਮੋਲਡਾਂ ਦੇ ਵਿੱਚ ਅਸੀਂ ਜਿਹੜੇ ਫਰੋਜ਼ਨ ਕੀਤੇ ਹੋਏ ਸੀ ਕੇਲਿਆਂ ਦੇ ਪੀਸ, ਉਹਨਾਂ ਦੇ ਪੀਸ ਇੱਕ ਇੱਕ ਇਹਦੇ ਵਿੱਚ ਪਾ ਦਿੰਨੇ ਥੱਲੇ।
ਜਦੋਂ ਅਸੀਂ ਕੁਲਫੀ ਖਾਵਾਂਗੇ ਤੇ ਜਦੋਂ ਇਹ ਲਾਸਟ ਵਿੱਚ ਸਾਡੇ ਮੂੰਹ 'ਚ ਆਉਣਗੇ ਤੇ ਬਹੁਤ ਹੀ ਵਧੀਆ ਟੇਸਟ ਲੱਗੇਗਾ। ਅਸੀਂ ਪਾ ਲੈਂਦੇ ਹਾਂ। ਕੁਲਫੀ ਵਾਲੇ ਮੋਲਡਾਂ ਦੇ ਵਿੱਚ ਸਾਰਿਆਂ ਦੇ ਵਿੱਚ ਅਸੀਂ ਬਨਾਨਾ ਦਾ ਬੈਟਰ ਪਾ ਲਿਆ ਸੀ। ਹੁਣ ਅਸੀਂ ਇਹਦੇ ਉੱਪਰ ਇਹਦੀਆਂ ਜਿਹੜੀਆਂ ਸਟਿੱਕਾਂ ਵਾ, ਉਹ ਲਾ ਲੈਂਦੇ ਹਾਂ ਤੇ ਪੂਰੀ ਰਾਤ ਅਸੀਂ ਇਹਨੂੰ ਜੰਮਣ ਵਾਸਤੇ ਰੱਖ ਦਿੰਦੇ ਹਾਂ। ਬਨਾਨਾ ਕੁਲਫੀ ਬਣ ਕੇ ਤਿਆਰ ਆ। ਇਹਨੂੰ ਅਸੀਂ ਪੂਰੀ ਰਾਤ ਫਰਿੱਜ ਵਿੱਚ ਰੱਖਿਆ ਸੀ। ਘੱਟ ਤੋਂ ਘੱਟ ਇਹਨੂੰ 7-8 ਘੰਟੇ ਅਸੀਂ ਫਰਿੱਜ ਦੇ ਵਿੱਚ ਜਮਾਇਆ ਵਾ ਤੇ ਕੁਲਫੀ ਸਾਡੀ ਜੰਮ ਕੇ ਤਿਆਰ ਆ। ਹੁਣ ਅਸੀਂ ਇਹਨਾਂ ਨੂੰ ਇਹਨਾਂ ਦੇ ਵਿੱਚੋਂ ਬਾਹਰ ਕੱਢ ਲੈਂਦੇ ਹਾਂ ਮੋਲਡ ਵਿੱਚੋਂ। ਇੱਕ ਕੁਲਫੀ ਲਵਾਂਗੇ ਅਸੀਂ, ਇਹਨੂੰ ਪਾਣੀ ਦੇ ਵਿੱਚ ਥੋੜਾ ਜਿਹਾ ਡਿਪ ਕਰ ਦਿੰਦੇ। ਇਸ ਤਰ੍ਹਾਂ ਪਾਣੀ 'ਚ ਅਸੀਂ ਇਹਨੂੰ ਡਿਪ ਕਰਕੇ ਕੁਲਫੀ ਨੂੰ ਅਸੀਂ ਮੋਲਡ ਦੇ ਵਿੱਚੋਂ ਬਾਹਰ ਕੱਢ ਲੈਂਦੇ। ਇਸੇ ਤਰ੍ਹਾਂ ਅਸੀਂ ਬਾਕੀ ਕੁਲਫੀਆਂ ਵੀ ਕੱਢ ਲੈਂਦੇ। ਹਲਕਾ ਜਿਹਾ ਹੱਥ ਦੇ ਨਾਲ ਇਹਨੂੰ ਅਸੀਂ ਦੋਨਾਂ ਸਾਈਡਾਂ ਤੋਂ ਕਰਾਂਗੇ। ਕੁਲਫੀਆਂ ਨੂੰ ਅਸੀਂ ਮੋਲਡ ਦੇ ਵਿੱਚੋਂ ਬਾਹਰ ਕੱਢ ਲਿਆ ਵਾ। ਕੁਲਫੀ ਸਾਡੀ ਬਹੁਤ ਹੀ ਵਧੀਆ ਜੰਮ ਕੇ ਤਿਆਰ ਹੋਈ ਆ। ਬਹੁਤ ਹੀ ਵਧੀਆ ਤਰੀਕੇ ਨਾਲ ਜੰਮ ਕੇ ਤਿਆਰ ਹੋਈ ਆ। ਬਹੁਤ ਹੀ ਆਸਾਨ ਤਰੀਕੇ ਨਾਲ ਅਸੀਂ ਬਣਾ ਚਾਕਲੇਟ ਸਿਰਪ ਪਾ ਲੈਂਦੇ ਆ, ਕਿਉਂਕਿ ਬੱਚੇ ਜਿਹੜੇ ਚਾਕਲੇਟ ਵਾਲੀ ਕੁਲਫੀ ਬਹੁਤ ਪਸੰਦ ਕਰਦੇ ਨੇ। ਬਨਾਨਾ ਕੁਲਫੀ ਬਣ ਕੇ ਤਿਆਰ ਆ। ਇਹ ਕੁਲਫੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਇੰਜੋਏ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।